ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿੱਚ ਵੀ ਅੱਜ ਚੌਥੀ ਕੌਮੀ ਲੋਕ ਅਦਾਲਤ ਲਗਾਈ ਗਈ, ਜਿਸ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਲੰਬਿਤ ਕੇਸਾਂ ਨੂੰ ਸ਼ਾਮਲ ਕੀਤਾ ਗਿਆ। ਇਹਨਾਂ ਕੇਸਾਂ ਵਿੱਚ ਢੁਕਵੇਂ ਫੌਜਦਾਰੀ ਕੇਸ, ਪਰਿਵਾਰਕ ਝਗੜੇ, ਟ੍ਰੈਫਿਕ ਚਲਾਨ, ਚੈੱਕ ਬਾਉਂਸ ਕੇਸ ਅਤੇ ਬਿਜਲੀ ਤੇ ਪਾਣੀ ਦੇ ਬਿੱਲਾਂ ਸੰਬੰਧੀ ਕੇਸਾਂ ਨੂੰ ਨਿਪਟਾਰੇ ਲਈ ਸ਼ਾਮਲ ਕੀਤਾ ਗਿਆ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਕੱਤਰ ਸੁਰਭੀ ਪ੍ਰਾਸ਼ਰ ਨੇ ਦੱਸਿਆ ਕਿ ਕੌਮੀ ਲੋਕ ਅਦਾਲਤ ਤਹਿਤ ਜ਼ਿਲ੍ਹੇ ਵਿੱਚ ਕੁੱਲ ਛੱਬੀ ਬੈਂਚ ਸਥਾਪਿਤ ਕੀਤੇ ਗਏ, ਜਿਨ੍ਹਾਂ ਵਿੱਚੋਂ ਸੋਲਾਂ ਬੈਂਚ ਜ਼ਿਲ੍ਹਾ ਅਦਾਲਤ ਮੋਹਾਲੀ, ਪੰਜ ਖਰੜ ਅਤੇ ਪੰਜ ਡੇਰਾਬੱਸੀ ਵਿੱਚ ਸਥਾਪਿਤ ਕੀਤੇ ਗਏ। ਇਸ ਤੋਂ ਇਲਾਵਾ ਇੱਕ ਬੈਂਚ ਉਪਭੋਗਤਾ ਅਦਾਲਤ ਦਾ ਵੀ ਲਗਾਇਆ ਗਿਆ। ਸੁਰਭੀ ਪ੍ਰਾਸ਼ਰ ਨੇ ਲੋਕ ਅਦਾਲਤ ਦੀ ਮਹੱਤਤਾ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਇਸ ਨਾਲ ਪੈਸਾ ਤੇ ਸਮਾਂ ਦੋਹਾਂ ਦੀ ਬਚਤ ਹੁੰਦੀ ਏ।
ਐਤਕੀ ਅੱਜ ਅਸੀਂ ਚੌਥੀ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ, ਜਿਹੜੀ ਸਾਲ ਦੀ ਆਖਰੀ ਲੋਕ ਅਦਾਲਤ ਹੈ। ਤਾਂ ਐਤਕੀ ਅਰਾਊਂਡ ਸੋਲਾਂ ਹਜ਼ਾਰ ਕੇਸ ਸਾਡੇ ਇੰਸਟੀਟਿਊਟ ਹੋਏ ਸੀਗੇ ਲੋਕ ਅਦਾਲਤ ਦੀ ਸੈਟਲਮੈਂਟ ਵਾਸਤੇ, ਤੇ ਇਸ ਲੋਕ ਅਦਾਲਤ ਵਿੱਚ ਅਸੀਂ ਵੱਖ-ਵੱਖ ਕੇਸ ਨਿਪਟਾਰੇ ਦੇਖੇ ਹੋਏ ਹੈ ਕੀ ਹੁੰਦੇ ਹੈ, ਜਿਵੇਂ ਕ੍ਰਿਮੀਨਲ ਕੰਪਾਊਂਡੇਬਲ ਕੇਸ ਹੁੰਦੇ ਹੈ, ਐਮ ਏ ਸੀ ਟੀ ਕੇਸ ਹੁੰਦੇ ਹੈ, ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਹੁੰਦੇ ਹੈ, ਪ੍ਰੀ ਲਿਟੀਗੇਟਿਵ ਕੇਸਿਸ ਬੈਂਚ ਦੇ ਹੁੰਦੇ ਹੈ, ਟ੍ਰੈਫਿਕ ਚਲਾਨਸ, ਲੈਂਡ ਐਕੁਜੀਸ਼ਨ ਦੇ, ਇਲੈਕਟ੍ਰਿਸਿਟੀ, ਵਾਟਰ ਬਿੱਲ, ਸਾਰੇ ਹੀ ਕੇਸਾਂ ਦਾ ਨਿਪਟਾਰਾ ਲੋਕ ਅਦਾਲਤ ਵਿੱਚ ਹੁੰਦਾ ਹੈ।
ਇਸ ਦੌਰਾਨ ਲੋਕ ਅਦਾਲਤ ਦਾ ਲਾਹਾ ਲੈਣ ਵਾਲੇ ਲੋਕਾਂ ਨੇ ਵੀ ਖੁਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਦੱਸਿਆ ਕਿ ਲੋਕ ਅਦਾਲਤ ਰਾਹੀਂ ਜਿੱਥੇ ਉਹਨਾਂ ਦੇ ਕੇਸਾਂ ਦਾ ਨਿਪਟਾਰਾ ਹੋਇਆ ਏ, ਉੱਥੇ ਹੀ ਬਹੁਤ ਘੱਟ ਖਰਚਾ ਆਇਆ ਅਤੇ ਘੱਟ ਸਮਾਂ ਲੱਗਿਆ।
ਤੇ ਇੱਥੇ ਮੇਰਾ ਪੰਜ ਸੌ ਦਾ ਚਲਾਨ ਹੋਇਆ, ਜਦਕਿ ਪਹਿਲਾਂ ਮੇਰਾ ਹਜ਼ਾਰ ਰੁਪਏ ਦਾ ਹੋਣਾ ਸੀਗਾ। ਤੇ ਲੋਕ ਅਦਾਲਤ ਦਾ ਇਹ ਅਹਿਮੀਅਤ ਰਹੀ ਕਿ ਮੈਨੂੰ ਹਾਫ ਤੇ ਕਰਨਾ ਪਿਆ। ਕਰਪਸ਼ਨ ਛੋੜ ਕੇ ਬੰਦਾ ਉੱਥੇ ਪੈਸੇ ਦੇਣੇ ਨਾਲੋਂ ਇੱਥੇ ਲੋਕ ਅਦਾਲਤ 'ਚ ਚਲਾਨ ਭੁਗਤ ਸਕਦਾ ਵਧੀਆ ਤਰੀਕੇ ਨਾਲ, ਵਧੀਆ ਟਰੀਟ ਕਰਦੇ ਨੇ, ਟਾਈਮ ਬਚਦਾ ਜੀ।
ਟਾਈਮ ਬਚਿਆ। ਲੋਕ ਅਦਾਲਤ ਦਾ ਦੋ ਹਜ਼ਾਰ ਦਾ ਚਲਾਨ ਸੀ, ਹਜ਼ਾਰ ਹਜ਼ਾਰ ਦਾ ਫਾਇਦਾ ਹੋ ਗਿਆ ਜੀ। ਸਾਰਿਆਂ ਨੂੰ ਉਹੀ ਹੈ ਵੀ ਲੋਕ ਅਦਾਲਤ 'ਤੇ ਆਇਓ, ਆਪਣਾ ਚਲਾਨ ਭੁਗਤੋ। ਲੋਕ ਅਦਾਲਤ 'ਤੇ ਆਏ ਨੇ ਜੀ, ਠੀਕ ਹੈ। ਉਰੇ ਬਹੁਤ ਜ਼ਿਆਦਾ ਚਲਾਨ ਸੀ, ਹਜ਼ਾਰ 'ਚ ਨਿਬੜ ਗਿਆ ਤੇ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੁਸ਼ਿਆਰਪੁਰ।